ਸੋ ਅੱਜ ਫੇਰ ਜ਼ਿਲ੍ਹਾ ਗੁਰਦਾਸਪੁਰ ਦੇ ਐਸੇ ਪਿੰਡ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਕਿ ਜਿੱਥੇ ਪੰਜਾਬ ਤੋਂ ਲੈ ਕੇ ਵਿਦੇਸ਼ਾਂ ਤੱਕ ਜਿਹੜੇ ਪਿੰਡ ਦੇ ਚਰਚਾ ਨੇ ਸੋ ਤੁਸੀਂ ਜਾਣਗੇ ਹੋਗੇ ਕਿਹੜੇ ਪਿੰਡ ਚ ਲੈ ਕੇ ਆਏ ਆ ਤੁਹਾਨੂੰ ਸਾਹਬ ਬੂਲੇਵਾਲੀ ਦੇ ਨਾਮ ਤੋਂ ਜਾਣਿਆ ਜਾਂਦਾ ਬੂਲੇਵਾਲ ਪਿੰਡ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਲੋਕ ਜਿਹੜੇ ਨੇ ਖੁਸ਼ ਨੇ ਖੁਸ਼ ਕਿਉਂ ਨੇ ਉਹ ਵੀ ਆਪਾਂ ਗੱਲਬਾਤ ਕਰਾਂਗੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਉਂ ਖੁਸ਼ ਨੇ ਅੱਜ ਉਹਨਾਂ ਨੂੰ ਸਾਬ ਬੁਲੇਵਾਰੀਆ ਵੱਲੋਂ ਅੱਜ ਇੱਕ ਜਰਾਏ ਨਵਾਂ ਕਬਰਿਸਤਾਨ ਜਿਹੜਾ ਤਿਆਰ ਕਰਕੇ ਦਿੱਤਾ ਗਿਆ ਦਿਨ ਰਾਤ ਮਿਹਨਤ ਕਰਦਾ ਏ ਸਾਬ ਬੁਲੇਵਾਰੀਆ ਤੇ ਮਿਹਨਤ ਕਰਦਾ ਤੇ ਆਪਣੇ ਪਿੰਡ ਨੂੰ ਫੌਰਨ ਤੱਕ ਪਹੁੰਚਾਉਂਦਾ ਏ ਫੋਟੋ ਆ ਰਹੀ ਵੀਡੀਓ ਰਹੀ ਸੋਸ਼ਲ ਮੀਡੀਆ ਤੇ ਤੁਸੀਂ ਦੇਖਦੇ ਰਹਿੰਦੇ ਹੋ ਕਿ ਕਿੰਨਾ ਨਾਮ ਹੈ ਬੁਲੇਵਾਲ ਪਿੰਡ ਦਾ ਸੋ ਅੱਜ ਆਪਾਂ ਗੱਲਬਾਤ ਵੀ ਕਰਾਂਗੇ ਨਵਾਂ ਕਬਰਿਸਤਾਨ ਜਿਹੜਾ ਤਿਆਰ ਕਰਕੇ ਦਿੱਤਾ ਏ ਆਪਾਂ ਉਹਨਾਂ ਦੇ ਮਦਰ ਨੇ ਆਪਣਨ ਨਾਲ ਵੀ ਗੱਲਬਾਤ ਕਰਾਂਗੇ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਜੀ ਮਨਜੀਤ ਕਾ ਮਨਜੀਤ ਜੀ ਕਿਦਾਂ ਲੱਗਦਾ ਕਿ ਤੁਹਾਡਾ ਬੇਟਾ ਜਿਹੜਾ ਕੰਮ ਕਰਦਾ ਪਿਆ ਕੋਈ ਵੀ ਨਹੀਂ ਕਰ ਸਕਦਾ ਬਹੁਤ ਵਧੀਆ ਕਰਨੀ ਅੱਜ ਕੀ ਕੀਤਾ ਜੀ ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ ਤੇ ਤੁਹਾਡੇ ਬੇਟੇ ਵੱਲੋਂ ਕੀ ਕੀਤਾ ਗਿਆ ਜੀ ਉਹ ਦੱਸੋ ਸਾਡੇ ਦਰਸ਼ਕਾਂ ਇੱਕ ਵਰਤਾਨ ਨਵਾਂ ਬਣਾਇਆ ਗਿਆ ਤੇ ਉਹਨਾਂ ਕੱਟ ਕੀਤਾ ਗਿਆ ਸੋ ਉਸ ਤੋਂ ਪਹਿਲਾਂ ਵੀ ਬੜੇ ਉਹਨੇ ਕੰਮ ਕਰਾਏ ਨੇ ਪਿੰਡ ਦੇ ਵਿੱਚ ਕੀ ਕੀ ਕੰਮ ਕਰਾਏ ਨੇ ਰਾਮਤ ਬਹੁਤ ਕਰਾਏ ਹੋ ਪੁਰਾਣਾ ਹੈਗਾ ਸੀ ਜੀ ਆਪਣਾ ਉਸ ਜੀ ਖੇਡ ਪਾਰਕ ਬਣਾਤੀ ਉੱਥੇ ਪੰਘੂੜੇ ਬੱਚਿਆਂ ਵਾਸਤੇ ਲਾਏ ਗਏ ਆ ਤੇ ਬਹੁਤ ਵਧੀਆ ਕੀਤਾ ਵਾ ਆਪਣੇ ਇੱਥੇ ਗਰਾਊਂਡ ਦੇ ਵਿੱਚ ਵੀ ਕਰਤਾ ਇੱਥੇ ਵੀ ਸਾਰੀ ਥਾਂ ਹੀ ਥਾਂ ਹੀ ਬਹਿਣ ਵਾਸਤੇ ਚੇਰਾ ਲਾਤ ਗਿਓ ਸੋ ਮਾਤਾ ਜੀ ਲੱਗਦਾ ਨਹੀਂ ਕੀ ਆ ਜਿਹੜਾ ਪਰਿਵਾਰ ਆ ਤੁਹਾਡਾ ਆਪਣਾ ਪਰਿਵਾਰ ਆ ਕਿੰਨੇ ਖੁਸ਼ ਨੇ ਸਾਰੇ ਚਿਹਰੇ ਸਾਰੇ ਪਰਿਵਾਰ ਆਪਣਾ ਹੀ ਆ ਸਾਨੂੰ ਨਹੀਂ ਕਿਸੇ ਦਾ ਕੋਈ ਬਗਾਨਾ ਵਾ ਸਾਨੂੰ ਸਾਰੇ ਆਪਣਾ ਹੀ ਲੱਭਦੇ ਆ ਅੱਜ ਫਿਰ ਕਿਨਾਂ ਨੂੰ ਤੁਸੀਂ ਕਬਰਿਸਤਾਨ ਜਿਹੜਾ ਬਣਾ ਕੇ ਦੇ ਦਿੰਦੇ ਹੋ ਕਵਰਤਾਰ ਆਪਣੇ ਭਾਈ ਚਾਰੇ ਨੂੰ ਵਧੀਆ ਆਇਆ ਭਾਈ ਚਾਚੇ ਜੀ ਭਾਈ ਚਾਰਾ ਸੋ ਮੈਨੂੰ ਲੱਗਦਾ ਹੈ ਕਿ ਕੋਈ ਐਦਾਂ ਦੀ ਗੱਲਬਾਤ ਨਹੀਂ ਹੈਗੀ 크੍ਰਿਸਚਨ ਇੱਕ ਜਾਂ ਕੋਣ ਨੇ ਪਿਆਰ ਬੜਾ ਮੈਂ ਦੇਖਦਾ ਪਿਆ ਸਾਰੇ ਮੁਸਫਰਾ ਸਾਡੇ ਵਿੱਚ ਕੋਈ ਦੇ ਵਿੱਚ ਉਹ ਗੱਲ ਮੱਢ ਰਖੇ ਆ ਤੇ ਬਹੁਤ ਵਧੀਆ ਆ ਭਾਈ ਚਾਰ ਕਿਸਾਨ ਜੀ ਕਹਿਣ ਦਾ ਮਤਲਬ ਨਹੀਂ ਹੋਇਆ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਬੋਲੇ ਵਾਲ ਜਿਹੜਾ ਬੇਟਾ ਤੁਹਾਡੇ ਉਤੇ ਦਿਨ ਰਾਤ ਮਿਹਨਤ ਕਰਦਾ ਹੈ ਬੇਨ ਰਾਤ ਮਿਹਨਤ ਕਰਕੇ ਉਹ ਵੀ ਚੜਦੀ ਕਲਾ ਕਰੇ ਮਿਹਨਤ ਕਰਨ ਵਾਲਿਆਂ ਦੀ ਟਕਰਉਣ ਵਾਲਿਆਂ ਦੀ ਤੇ ਚਲੋ ਇਤਰਾ ਹੀ ਬਣਿਆ ਰੋ ਪਿਆਰ ਸੋ ਮਾਤਾ ਜੀ ਬੱਚੇ ਨੂੰ ਆਪਾਂ ਬਾਹਰ ਭੇਜਦੇ ਆਂ ਹਾਂਜੀ ਪੜਾ ਕੇ ਲਿਖਾ ਕੇ ਪੈਸੇ ਲਾ ਕੇ ਉਹ ਆਪਣੇ ਘਰ ਦਾ ਹੀ ਸੋਚਦਾ ਪਰ ਉਸ ਨੌਜਵਾਨ ਨੇ ਆਪਾਂ ਕਹਿ ਸਕਦੇ ਆਂ ਉਹਦਾ ਵੀ ਮੇਰਾ ਪਿੰਡ ਜਿਹੜਾ ਮੇਰਾ ਘਰ ਹੀ ਉਹ ਕਹਿੰਦਾ ਸਾਰਾ ਪਿੰਡ ਜਿਹੜਾ ਮੇਰਾ ਘਰ ਹੀ ਆ ਉਹ ਕਿਸੇ ਨੂੰ ਨਹੀਂ ਰੱਖਦਾ ਭੀ ਚਾਹੇ ਮੇਰਾ ਆ ਲੱਗਦਾ ਨਹੀਂ ਮੈਨੂੰ ਆ ਕਿਹਨੇ ਗੱਲ ਕੀਤੀ ਚਕਤਰਾ ਉਹ ਇੱਕ ਹੀ ਸਮਝਦਾ ਉਹ ਤੋ ਮਾਤਾ ਜੀ ਬੋਲੇਵਾਲ ਪਿੰਡ ਹਾਂਜੀ ਬਟਾਲੇ ਸ਼ਹਿਰ ਦਾ ਨਾਮ ਆ ਤੇ ਨਾਲ ਦੇ ਨਾਲ ਗੁਰਦਾਸਪੁਰ ਦਾ ਜਿਹੜਾ ਮਾਨ ਆ ਫੌਰਨ ਤੱਕ ਵੀ ਜਿਹੜਾ ਇਹ ਲੋਕ ਜਾਣਦੇ ਨੇ ਕਿ ਬੋਲੇਵਾਲ ਤੁਹਾਨੂੰ ਕਿੰਨਾ ਕ ਮਾਨ ਮਹਿਸੂਸ ਹੁੰਦਾ ਵਰ ਤੁਹਾਡੇ ਬੇਟੇ ਨੇ ਆ ਜੇ ਕੋਈ ਆਣ ਕੇ ਕਹਿੰਦਾ ਹੋਵੇ ਫਿਰ ਬੜੀ ਖੁਸ਼ੀ ਹੁੰਦੀ ਆ ਤੇ ਆਪਾਂ ਕਈ ਵਾਰ ਜੇ ਕੋਈ ਕਹਿੰਦਾ ਵੀ ਨਾ ਮੈਂ ਕਈ ਵਾਰ ਆਖੋ ਵੀ ਕੋਈ ਆਹ ਗੱਲ ਕਰਦਾ ਆਦਾ ਮੰਮੀ ਕੋਈ ਨਹੀਂ ਬਾਬਾ ਨਾਨਕ ਨੂੰ ਨਹੀਂ ਕਹਿੰਦੇ ਬਖਸਿਆ ਕੋਈ ਗੱਲ ਨਹੀਂ ਕਰਨ ਦੇ ਜਿਹੜਾ ਕਰਦਾ ਵਾ ਤੇ ਸੁਣਿਆ ਜੀ ਤੁਸੀਂ ਦੇਨ ਰਾਤ ਮਿਹਨਤ ਕਰਦਾ ਸਾਬ ਬੂਲੇਵਾਲੀਆ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਐਸਾ ਪਿੰਡ ਆ ਕਿ ਬੱਲੇ ਬੱਲੇ ਕਰਾਤੀਏ ਪਿੰਡ ਦੀ ਚਾਰੇ ਪਾਸੇ ਹਰਿਓਲ ਤੇ ਹਰਿਓਲ ਲੋਕ ਸੈਰ ਕਰਦੇ ਨੇ ਤਾਂ ਮੈਂ ਤੁਹਾਨੂੰ ਦੱਸਦਾ ਕਿ ਲੋਕ ਗੁਰਦੁਆਰਾ ਸਾਹਿਬ ਜਾਂਦੇ ਨੇ ਤਾਂ ਸੈਲਫੀਆਂ ਕਰਾਉਂਦੇ ਨੇ ਸੈਲਫੀਆਂ ਦੀ ਤਾਂ ਗੱਲ ਦੂਰ ਰਹੀ ਲੋਕ ਪ੍ਰੀ ਵੈਡਿੰਗ ਸ਼ੂਟ ਵੀ ਇੱਥੇ ਆਣ ਕੇ ਕਰਦੇ ਨੇ ਸੋ ਆਪਾਂ ਗੱਲਬਾਤ ਵੀ ਕਰਦੇ ਆ ਜਿਨ੍ਹਾਂ ਨੂੰ ਅੱਜ ਨਵਾਂ ਕਵਰੇਸਤਾਨ ਜਿਹੜਾ ਢੇਡ ਕੀਤਾ ਏ ਬੂਲੇਵਾਲ ਨੇ ਆਪਾਂ ਗੱਲਬਾਤ ਵੀ ਕਰਦੇ ਆਂ ਸੇ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਜੀ ਮੇਰਾ ਨਾਮ ਪ੍ਰਵੀਨ ਪੱਟੀ ਪ੍ਰਵੀਨ ਜੀ ਕਿੱਦਾਂ ਲੱਗਦਾ ਪਿਆ ਅੱਜ ਸਾਰੇ ਤੁਹਾਡੇ ਜਿਹੜੇ ਭਾਈਚਾਰਕ ਲੋਗ ਨੇ ਬੜੇ ਚਿਹਰਿਆਂ ਤੇ ਜਿਹੜੀਆਂ ਰੌਣਕਾਂ ਨੇ ਮੁਸਕਰਾਹਟ ਹੈ ਕੀ ਕਹਿਣਾ ਚਾਹੁੰਦੇ ਹੋ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਸਾਡੇ ਪਿੰਡ ਦਾ ਇਹ ਕਬਰਿਸਤਾਨ ਜੇ ਇਹਦੀ ਤੁਸੀਂ ਪਹਿਲਾਂ ਦੀ ਕਿਤੇ ਫੋਟੋਸ ਦੇਖੀਆਂ ਹੋ ਤਾਂ ਇੱਥੇ ਮਸਲ ਕੇ ਤੁਹੀ ਖਲੋਣਾ ਵੀ ਮੁਸ਼ਕਲ ਸੀਗਾ ਸਾਬ ਸ਼ਾਇਦ ਉਹਨੂੰ ਕਿਤੇ ਇੱਧਰ ਆਉਣ ਦਾ ਮੌਕਾ ਮਿਲਿਆ ਫਿਰ ਉਹਨੇ ਵੇਖਿਆ ਵੀ ਇਹ ਇਹ ਕਬਰਿਸਤਾਨ ਜਿਹੜਾ ਇਹਦਾ ਵੀ ਸੁਧਾਰ ਹੋਣਾ ਚਾਹੀਦਾ ਆ ਫਿਰ ਉਹਨੇ ਇੱਧਰ ਕੰਮ ਮਤਲਬ ਸ਼ੁਰੂ ਕੀਤਾ ਤੇ ਅੱਜ ਸਾਰਾ ਕੰਮ ਤੁਹਾਡੇ ਸਾਹਮਣੇ ਆ ਕਿ ਉਹਨੇ ਇਹਨੂੰ ਕਿੰਨੀ ਸੋਹਣੀ ਦੇਖ ਦੇ ਦਿੱਤੀ ਆ ਸੋ ਕਿੱਦਾਂ ਲੱਗਦਾ ਬਹੁਤ ਵਧੀਆ ਲੱਗਦਾ ਬਹੁਤ ਵਧੀਆ ਲੱਗਦਾ ਆ ਕਿਉਂਕਿ ਇਹ ਇਹ ਜਜ਼ਬਾ ਕਿਸੇ ਕਿਸੇ ਇਨਸਾਨ ਦੇ ਵਿੱਚ ਹੁੰਦਾ ਹਰ ਕੋਈ ਇਹ ਕੰਮ ਨਹੀਂ ਕਰ ਸਕਦਾ ਇਸ ਕਰਕੇ ਇਸ ਅਸੀਂ ਸਾਰੇ ਕ੍ਰਿਸਟਨ ਪਾਈਚਾਰਾ ਸਾਹ ਬੁਲੇਵਾਲੀਆ ਉਸਦੇ ਪਰਿਵਾਰ ਦਾ ਤੇ ਉਹਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਸਾਡੇ ਕਬਰਸਤਾਨ ਨੂੰ ਇੱਕ ਨਵਾਂ ਨਵੀਂ ਦਿੱਖ ਦਿੱਤੀ ਆ ਇੱਕ ਨਵੀਂ ਰਿਸਪੈਕਟ ਦਿੱਤੀ ਸਾਡੇ ਵੱਡ ਵਡੇਰਿਆਂ ਨੂੰ ਹਾਂਜੀ ਸੋ ਮੈਡਮ ਇਹ ਪਿੰਡ ਜਿਹੜਾ ਏ ਸਾਰਿਆਂ ਨੂੰ ਪਤਾ ਏ ਪੰਜਾਬ ਤੋਂ ਲੈ ਕੇ ਵਿਦੇਸ਼ ਤੱਕ ਸਾਰਿਆਂ ਨੂੰ ਪਤਾ ਹੈ ਕਿ ਪਿੰਡ ਦੀ ਵਕਾਇ ਬਲੇ ਬਲੇ ਕਰਾਤੀ ਪਰ ਤੁਹਾਨੂੰ ਵੀ ਅੱਜ ਜਿਹੜਾ ਇਹਨਾਂ ਨੇ ਗਿਫਟ ਦਿੱਤਾ ਏ ਤਾਂ ਉਸ ਤੋਂ ਪਹਿਲਾਂ ਵੀ ਪਿੰਡ ਦੇ ਵਿੱਚ ਬੜੇ ਕੰਮ ਕਰਾਏ ਨੇ ਹਾਂਜੀ ਤੇ ਤੁਹਾਡੇ ਜਿਹੜੇ ਲੋਕ ਨੇ ਜਿਹੜੇ ਕਮਿਊਨਿਟੀ ਦੇ ਲੋਕ ਨੇ ਜਿਹੜੇ ਉਹਨਾਂ ਵੱਲੋਂ ਕਿੰਨਾ ਕਿ ਧੰਨਵਾਦ ਕੀਤਾ ਜਾ ਰਿਹਾ ਨੇ ਉਹਨਾਂ ਦਾ ਕਿਉਂਕਿ ਸਾਂਝ ਇੱਕ ਸਾਂਝ ਰੱਖੀ ਉਹਨਾਂ ਨੇ ਲੋਕ ਜਿਹੜੇ ਜਾਂਦੇ ਨੇ ਬਾਹਰ ਜਾ ਕੇ ਆਪਣਾ ਹੀ ਬਣਾਉਂਦੇ ਨੇ ਪਰ ਉਹਨੇ ਪਿੰਡ ਵਾਸਤੇ ਵੀ ਕੀਤਾ ਤੁਹਾਡੇ ਵਾਸਤੇ ਵੀ ਬਹੁਤ ਕੁਝ ਕੀਤਾ ਹਾਂਜੀ ਹਾਂਜੀ ਅਸੀਂ ਸਾਰੇ ਸਾਡਾ ਭਾਈ ਜਰਦਾ ਉਹਦਾ ਧੰਨਵਾਦ ਕਰਦਾ ਸਾਰੇ ਬਹੁਤ ਖੁਸ਼ ਨੇ ਉਹਦੇ ਇਸ ਕੰਮ ਤੋਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਸਾਬ ਗੁੱਲੇਵਾਲੀ ਇਹਨੂੰ ਪਰਮਾਤਮਾ ਹੋਰ ਚੜ੍ਹਦੀ ਕਲਾ 'ਚ ਦਾ ਖੇਤ ਹੋਏ ਇਸੇ ਤਰ੍ਹਾਂ ਸਾਡੇ ਪਿੰਡ ਦੇ ਕੰਮ ਕਰਦੇ ਰਹਿਣ ਤੇ ਅਸੀਂ ਉਹਨਾਂ ਦੇ ਨਾਲ ਖੜੇ ਰਹੀਏ ਉਹਨਾਂ ਦੇ ਹਰ ਕੰਮ ਵਿੱਚ ਉਹਨਾਂ ਦਾ ਸਾਥ ਦਈਏ ਤੇ ਸਾਡਾ ਪਿੰਡ ਜਿਹੜਾ ਹੋਰ ਕਿ ਇੱਕ ਫੌਰਨ ਤਾਂ ਵੀ ਵਧੀਆ ਸਾਡਾ ਪਿੰਡ ਬਣ ਜੇ ਕਿ ਫੌਰਨ ਦੇ ਲੋਕ ਇੱਥੇ ਆਉਣ ਵੇਖਣ ਵਾਸਤੇ ਸੋ ਗੱਲਬਾਤ ਕੀਤੀ ਏ ਦੀ ਉਹਨਾਂ ਨੇ ਕਿਹਾ ਦੀ ਆਪਾਂ ਸਾਰੇ ਪਰਿਵਾਰ ਦੇ ਰਿਣੀ ਆ ਉਹਨਾਂ ਨੇ ਸਾਨੂੰ ਜਿਹੜੀ ਹੈ ਢੇਟਾ ਦਿੱਤੀ ਏ ਕਿਉਂਕਿ ਬੜੀ ਮਾਣ ਵਾਲੀ ਗੱਲ ਹੁੰਦੀ ਏ ਕਿ ਜੇ ਕੋਈ ਬਾਹਰ ਲੋਕ ਜਾਂਦੇ ਨੇ ਤਾਂ ਆਪਣੇ ਪਰਿਵਾਰ ਦਾ ਹੀ ਸੋਚਦੇ ਨੇ ਪਰ ਉਹਨੇ ਆਪਣੇ ਪਿੰਡ ਨੂੰ ਹੀ ਪਰਿਵਾਰ ਮੰਨਿਆ ਹੋਇਆ ਤੇ ਪਿੰਡ ਦੇ ਲੋਕਾਂ ਦੀ ਸੇਵਾ ਕਰਦਾ ਹੈ ਦਿਨ ਰਾਤ ਉੱਥੇ ਵੀ ਕੰਮ ਕਰਦਾ ਤੇ ਸੇਵਾ ਜਿਹੜੀ ਅੱਥੇ ਕਰਦਾ ਹੈ ਆਪਾਂ ਹੋਰ ਵੀ ਵੀਰ ਅੱਥੇ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੀ ਤੁਹਾਨੂੰ ਨਮਸਕਾਰ ਕੀ ਨਾਮ ਜੀ ਸਰਪਟੀ ਪਟਿਆ ਸਾਹਿਬ ਕਿੱਦਾਂ ਲੱਗਦਾ ਹੈ ਕਿ ਸਾਂਝ ਭਾਈਚਾਰਕ ਸਾਂਝ ਪਿੰਡ ਦਾ ਤੇ ਨਾਮ ਬੜਾ ਹੈ ਬਾਹਰ ਤੱਕ ਬਿਲਕੁਲ ਜੀ ਪਰ ਕਿੱਦਾਂ ਲੱਗਦਾ ਹੈ ਕਿ ਨਵਾਂ ਕਬਰਿਸਤਾਨ ਦੇ ਨਾਲ ਕਿੱਦਾਂ ਦਾ ਲੱਗਦਾ ਹੈ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਗੱਲ ਇਹ ਕਹਿਣਾ ਕਿ ਜਦੋਂ ਮੈਂ ਇਸ ਪਿੰਡ ਦੇ ਵਿੱਚ ਨਾ ਮੈਂ ਫਸਟ ਟਾਈਮ ਆਇਆ ਵਾਂ ਜਦੋਂ ਮੈਂ ਪਿੰਡ ਦੀ ਐਂਟਰੀ ਕੀਤੀ ਆ ਤੇ ਇਹ ਲੱਗ ਹੀ ਨਹੀਂ ਰਿਹਾ ਜੀ ਪਿੰਡ ਵਾ ਮਤਲਬ ਬਹੁਤ ਡਿਫਰੈਂਟ ਆ ਬਹੁਤ ਜ਼ਿਆਦਾ ਡਵੈਲਪਮੈਂਟ ਹੋਈ ਆ ਦੇਖਿਆ ਜਾਵੇ ਇਸ ਪਿੰਡ ਨੂੰ ਤੇ ਪਹਿਲਾਂ ਹੋਰ ਹੀ ਤੇ ਅੱਜ ਜੇ ਪਿੰਡ ਦੀ ਨੁਹਾਰ ਵੇਖੀ ਜਾਵੇ ਤੇ ਬਹੁਤ ਜ਼ਿਆਦਾ ਡਵੈਲਪਮੈਂਟ ਕੀਤੀ ਆ ਤੇ ਇੱਕ ਬਟਾਲਾ ਸ਼ਹਿਰ ਦੇ ਵਿੱਚ ਤੇ ਡਿਸਟ੍ਰਿਕਟ ਉਦਾਸਪੁਰ ਦੇ ਵਿੱਚ ਪਿੰਡ ਜਿਹੜਾ ਬੁੱਲੇਵਾਲ ਆ ਜਿੱਥੇ ਆਪਾਂ ਖੜੇ ਆ ਇੱਕ ਖੂਬਸੂਰਤੀ ਦੇ ਨਾਲ ਇਹ ਜਾਣਨ ਵਾਲਾ ਜਿਹੜਾ ਵਾ ਪਿੰਡ ਵਾ ਤੇ ਸਾਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ ਆ ਕਿ ਇਸ ਪਿੰਡ ਦੀ ਜਿਹੜੀ ਡਿਵੈਲਪਮੈਂਟ ਵਾ ਇਸ ਪਿੰਡ ਦਾ ਜਿਹੜਾ ਰੂਪ ਬਦਲਿਆ ਵਾ ਟੋਟਲ ਉਹ ਸਾਡੇ ਜੋ ਵੱਡੇ ਵੀਰ ਨੇ Saab Bulewalia ji ਜੋ ਨਾਰਵੇ ਦੇ ਵਿੱਚ ਰਹਿ ਕੇ ਮਾ ਰਹਿ ਕੇ ਵੀ ਪਿੰਡ ਵਾਸੀਆਂ ਨਾਲ ਇੰਨਾ ਉਹਨਾਂ ਨੇ ਆਪਣਾ ਪਿਆਰ ਵਿਖਾਇਆ ਵਾ ਕਈ ਲੋਕ ਕਹਿੰਦੇ ਆ ਪਰ ਉਹਨਾਂ ਵਾਅਕੇ ਕਰਕੇ ਵਿਖਾਇਆ ਵਾ ਮੈਂ ਅੱਜ ਸਾਰੇ ਨੂੰ ਗੱਲ ਕਵਾਂਗਾ ਕਿ ਜਿਹੜੇ ਸਾਨੂੰ ਸੋਸ਼ਲ ਮੀਡੀਆ ਦੇਖ ਰਹੇ ਆ ਕਿ ਇਸ ਬੁਲੇਵਾਲ ਪਿੰਡ ਦੇ ਵਿੱਚ ਕਬਰਸਤਾਨ ਆ ਕੇ ਦੇਖੋ ਵਾਕਈ ਇਥੇ ਆਗੇ ਕੋਈ ਕਹੇਗਾ ਨਹੀਂ ਕਬਰਿਸਤਾਨ ਕਿਉਂਕਿ ਇੰਨਾ ਸੋਨਾ ਇੰਨਾ ਖੂਬਸੂਰਤ ਉਹਨਾਂ ਨੇ ਇੱਕ ਤਿਆਰ ਕਰਕੇ ਦਿੱਤਾ ਸਾਡੇ ਮੁਸੀਬਾਈ ਚਾਰੇ ਨੂੰ ਇੱਕ ਗਿਫਟ ਕੋਰ ਦੇ ਦਿੱਤਾ ਵਾ ਸੋ ਜਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਲੱਗੇ ਆ ਸਭ ਬੋਲੇ ਵਾਲੀ ਦਾ ਪਿੰਡ ਜਿੱਥੇ ਕਿ ਤੁਹਾਨੂੰ ਅੱਜ ਲੈ ਕੇ ਆਏ ਹਾਂ ਤੇ ਤੁਸੀਂ ਦੇਖਿਆ ਕਿ ਕਿੰਨਾ ਪਿਆਰ ਹੈ ਭਾਈਚਾਰੇ ਦਾ ਸਾਜ ਹੈ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਹੈ ਕਬਰਿਸਤਾਨ ਢੇਡ ਕੀਤਾ ਹੈ ਕੋ ਵੀਡੀਓ ਨੂੰ ਵਾਰ ਤੋਂ ਵਾਰ ਸ਼ੇਅਰ ਕਰਿਓ ਤਾਂ ਕਿ ਲੋਕ ਜਿਹੜੇ ਨੇ ਇਸ ਪਿੰਡ ਨੂੰ ਦੇਖ ਸਕਣ ਤੇ ਦੂਰ ਦੂਰ ਤੱਕ ਪਛਾਣ ਸੋ ਕੈਮਰਾ ਪਰਸਨ ਪਵਣਾ ਕਰਵਾਉਣ ਦੇ ਨਾਲ ਲੱਕੀ ਰਾਜਪੂਰ ਗੁਰਦਾਸ